ਚੌਂ ਪੁੱਤਾਂ ਨਾਲੋਂ ਰੱਬਾ ਇੱਕ ਧੀ ਦਿੰਦਾ, ਜਿਹਦੇ ਨਾਲ ਬਹਿ ਰੋਟੀ ਤਾਂ ਖਾ ਲੈਂਦੀ। ਥੱਕੀ ਟੁੱਟੀ ਜਦੋਂ ਆਣ ਕੇ ਘਰ ਵੜਦੀ, ਮੈਨੂੰ ਪਾਣੀ ਦਾ ਗਲਾਸ ਧੀਏ ਫੜਾ ਕਹਿੰਦੀ। ਜਾਂਦੀ ਵਿਆਹੀ ਤਾਂ ਸਹੁਰਿਓਂ ਫੋਨ ਕਰਕੇ ਮੈਨੂੰ ਸਿਹਤ ਦੀ ਮਾਂ ਸੁਣਾ ਕਹਿੰਦੀ। ਪੁੱਤ ਪੁੱਛਦੇ ਨਹੀਂ ਓ ਮਾਂ ਆਈ ਕਿੱਥੋਂ, ਸਾਈਂ ਸਿਰ ਦਾ ਸ਼ਰਾਬੀ ਕਦੇ ਪੁੱਛਦਾ ਨਹੀਂ। ਰੋਟੀ ਅੱਜ ਦੀ ਦੱਸ ਪਕਾਈ ਕਿੱਥੋਂ, ਸਿਹਤ ਚੰਗੀ ਸੀ ਖਾ ਲਈ ਝੋਰਿਆਂ ਨੇ। ਪੁੱਤ ਲੈ ਆਉਣਗੇ ਪਤਾ ਨਹੀਂ ਲੜਾਈ ਕਿੱਥੋਂ। ਪੁੱਤ ਮੰਗਦੇ ਨੇ ਪੈਸੇ ਸੂਟਿਆਂ ਲਈ, ਧੀਆਂ ਹੋਣ ਤੇ ਮੰਗਣ ਸੁੱਖ ਮਾਪਿਆਂ ਲਈ। ਮਾਂ ਧੀ ਜਿਹਾ ਰਿਸ਼ਤਾ ਨਹੀਂ ਕੋਈ ਜੱਗ ਉੱਤੇ, ਬਾਕੀ ਰਿਸ਼ਤੇ ਤਾਂ ਸੋਗ ਸਿਆਪਿਆਂ ਲਈ। ਮਾਂ ਧੀ ਦਾ ਪਰਦਾ ਕਦੇ ਨਹੀਂ ਜ਼ਾਹਰ ਹੁੰਦਾ, ਤੰਗੀ ਤੁਰਸ਼ੀ ਵੇਲੇ ਵੀ ਲਾਗੇ ਲਾਉਣ ਧੀਆਂ। ਜਿੰਨੇ ਜੋਗੀ ਮਾਂ ਵੀ ਕੋਈ ਨਾ ਕਸਰ ਛੱਡੇ, ਜਦੋਂ ਸਹੁਰਿਆਂ ਤੋਂ ਕਦੇ ਆਉਣ ਧੀਆਂ। ਦੋਸਤੋ, ਵੀਰੋ, ਭੈਣੋ, ਇਹ ਕਦੋਂ ਕੋਹੜ ਖਤਮ ਹੋਵੇਗਾ ਜੋ ਸਾਡੇ ਪੰਜਾਬ ਨੂੰ ਲੱਗ ਚੁੱਕਾ ਹੈ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਲੱਗ ਚੁੱਕਾ ਹੈ? ਵੈਸੇ ਤਾਂ ਕੁਦਰਤ ਦਾ ਕਾਨੂੰਨ ਹੈ ਕਿ ਜੋ ਵੀ ਇਸ ਧਰਤੀ ਤੇ ਪੈਦਾ ਹੋਇਆ, ਜੋ ਵੀ ਚੀਜ਼ ਇਸ ਧਰਤੀ ਤੇ ਆਈ, ਉਸ ਦਾ ਅੰਤ ਤੈਅ ਹੈ। ਇਹ ਕੁਦਰਤ ਦਾ ਕਾਨੂੰਨ ਹੈ ਬਦਲਾਵ ਕਰਨਾ। ਜੇ ਹੁਣ ਦਿਨ ਹੈ ਤਾਂ ਰਾਤ ਜ਼ਰੂਰ ਆਉਣੀ ਹੈ, ਰਾਤ ਤੋਂ ਬਾਅਦ ਫਿਰ ਦਿਨ ਚੜ੍ਹਨਾ ਹੈ। ਜੇ ਹੁਣ ਗਰਮੀਆਂ ਦਾ ਮੌਸਮ ਹੈ ਤਾਂ ਇਸ ਨੇ ਸਰਦੀਆਂ ਦੇ ਵਿੱਚ ਤਬਦੀਲ ਹੋਣਾ ਹੈ ਤੇ ਇਸ ਬਦਲਾਵ ਤੇ ਅਸੀਂ ਯਕੀਨ ਵੀ ਕਰਦੇ ਹਾਂ। ਪਰ ਪਤਾ ਨਹੀਂ ਕਿਉਂ ਇਸ ਗੱਲ ਤੋਂ ਸਾਡਾ ਵਿਸ਼ਵਾਸ ਉੱਡ ਗਿਆ ਕਿ ਪੰਜਾਬ ਵਿੱਚ ਕਦੇ ਚੰਗਾ ਮਾਹੌਲ ਆਵੇਗਾ ਜਾਂ ਨਹੀਂ, ਇਹ ਨਸ਼ਿਆਂ ਦਾ ਕੋਹੜ ਹਟੇਗਾ ਜਾਂ ਨਹੀਂ, ਇਹ ਨਸ਼ਾ ਕਿਉਂ ਨਹੀਂ ਬੰਦ ਹੋਣਾ।
ਜਾਂ ਤਾਂ ਸਾਡਾ ਆਪਣਾ ਹੀ ਆਪਣਿਆਂ ਤੋਂ ਵਿਸ਼ਵਾਸ ਉੱਡ ਗਿਆ, ਜੋ ਸਾਡੇ ਗਲੀ ਗੁਆਂਢ ਮੁਹੱਲੇ ਵਿੱਚ ਨਸ਼ਾ ਵੇਚਦੇ ਹਨ, ਉਹਨਾਂ ਦੇ ਸਾਹਮਣੇ ਕਈ ਨਸ਼ੇ ਦੇ ਨਾਲ ਮੌਤਾਂ ਹੋ ਚੁੱਕੀਆਂ ਹਨ, ਪਰ ਉਹਨਾਂ ਦੇ ਕੰਨ ਉੱਤੇ ਜੂੰ ਤੱਕ ਨਹੀਂ ਸਰਕੀ ਤੇ ਨਾ ਹੀ ਕਦੇ ਸਾਡੀ ਹਿੰਮਤ ਪਈ ਉਹਨਾਂ ਨੂੰ ਕਹਿਣ ਦੀ, ਉਹਨਾਂ ਨੂੰ ਰੋਕਣ ਦੀ। ਤੇ ਅਸੀਂ ਰੋਕੀਏ ਵੀ ਕਿਸ ਆਸਰੇ ਨਾਲ, ਕਿਹਦੇ ਸਹਾਰੇ ਨਾਲ? ਜਿਨ੍ਹਾਂ ਦਾ ਅਸੀਂ ਸਹਾਰਾ ਲੈਣਾ ਸੀ, ਉਹ ਤਾਂ ਉਹਨਾਂ ਦੇ ਨਾਲ ਰਲੇ ਹੋਏ ਹਨ। ਹਾਲ ਵਿੱਚ ਹੀ ਆਪਾਂ ਸਾਰਿਆਂ ਨੇ ਸੁਣਿਆ ਉਹ ਥਾਰ ਵਾਲੀ ਕੁੜੀ ਬਾਰੇ, ਇਹਨਾਂ ਨੇ ਵਰਦੀਆਂ ਪਾਈਆਂ ਕਿ ਅਸੀਂ ਤੁਹਾਡੀ ਰਖਵਾਲੀ ਕਰਾਂਗੇ, ਰਖਵਾਲੀ ਦੇ ਬਦਲੇ ਤੁਸੀਂ ਸਾਨੂੰ ਪੈਸੇ ਦਿਓ। ਪਰ ਹੋਇਆ ਕੀ? ਉਲਟੀ ਵਾੜ ਖੇਤ ਨੂੰ ਖਾਵੇ। ਤੇ ਜਦੋਂ ਸਾਡੇ ਖੇਤ ਹੀ ਨਹੀਂ ਬਚਣੇ ਤੇ ਇਹੋ ਜਿਹੀ ਵਾੜ ਦੀ ਸਾਨੂੰ ਕੀ ਜ਼ਰੂਰਤ ਹੈ? ਦੋਸਤੋ, ਇਹ ਸੋਚਣ ਵਾਲੀ ਗੱਲ ਹੈ। ਇਹੋ ਜਿਹੇ ਗੀਤਾਂ ਤੇ ਬੈਨ ਲੱਗ ਜਾਣੇ ਚਾਹੀਦੇ ਸਨ। ਕਿਵੇਂ ਸਰਕਾਰਾਂ ਨੂੰ ਬਦਨਾਮ ਕੀਤਾ ਜਾ ਸਕਦਾ ਹੈ? ਪਰ ਕਿਸੇ ਨੇ ਚੂੰ ਤੱਕ ਨਹੀਂ ਕੀਤੀ। ਜਿਸ ਗੀਤ ਵਿੱਚ ਬੋਲਿਆ ਗਿਆ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਇਸ ਦਾ ਮਤਲਬ ਕਿ ਇਸ ਗੀਤ ਵਿੱਚ ਬਿਲਕੁਲ ਸੱਚ ਹੈ।